Good morning, dear children. Good morning, ਪਿਆਰੇ ਪਿਆਰੇ ਬੱਚਿਓ। How are you doing? ਤੁਹਾਡਾ ਕੀ ਹਾਲ ਚਾਲ ਹੈ? ਗੁੱਡ? ਵਧੀਆ? ਅੱਛਾ ਜੀ, ਅੱਜ ਕਿਹੜਾ ਡੇ ਹੈ? ਅੱਜ ਹੈ 8 ਦਸੰਬਰ 2025, ਯਾਨੀ ਕਿ 8 ਦਸੰਬਰ 2025 ਔਰ ਦਿਨ ਹੈ ਮੰਡੇ, Monday, Monday, ਯਾਨੀ ਕਿ ਸੋਮਵਾਰ। ਤੇ ਅੱਜ ਦਾ ਕੀ ਵਿਚਾਰ ਹੈ? ਅੱਜ ਦਾ ਵਿਚਾਰ ਤੁਹਾਡੇ ਵਾਸਤੇ ਬਹੁਤ ਖਾਸ ਹੈ। ਵਿਚਾਰ ਹੈ, ਤੁਹਾਡੇ ਹੱਥ ਵਿੱਚ ਹੋਰ ਕੁਝ ਚਾਹੇ ਨਾ ਹੋਵੇ, ਇੱਕ ਕਿਤਾਬ ਜ਼ਰੂਰ ਹੋਣੀ ਚਾਹੀਦੀ ਹੈ। ਸਮਝੇ ਮੇਰੇ ਪਿਆਰੇ ਬੱਚਿਓ, ਕਿ ਹੋਰ ਕੁਝ ਸਾਡੇ ਕੋਲ ਹੋਵੇ ਜਾਂ ਨਾ ਹੋਵੇ, ਪਰ ਇੱਕ ਕਿਤਾਬ ਜ਼ਰੂਰ ਜ਼ਰੂਰ ਹੋਣੀ ਚਾਹੀਦੀ ਹੈ। ਕਿਉਂ ਹੋਣੀ ਚਾਹੀਦੀ ਹੈ? ਕਿਉਂਕਿ ਕਿਤਾਬ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ, ਬਹੁਤ ਕੁਝ ਪ੍ਰਾਪਤ ਹੁੰਦਾ ਹੈ, ਬਹੁਤ ਚੀਜ਼ਾਂ ਦਾ ਪਤਾ ਚੱਲਦਾ ਹੈ। ਤੇ ਆਓ ਇੱਕ ਕਹਾਣੀ ਸੁਣਦੇ ਹਾਂ। ਇੱਕ ਬੱਚੀ ਸੀ ਤੁਹਾਡੇ ਵਰਗੀ, ਮਹਿਕ। ਮਹਿਕ ਵੈਸੇ ਤਾਂ ਬਹੁਤ ਖੁਸ਼ ਰਹਿੰਦੀ ਸੀ, ਹੱਸਦੀ ਰਹਿੰਦੀ ਸੀ, ਖੇਡਦੀ ਰਹਿੰਦੀ ਸੀ। ਲੇਕਿਨ ਇੱਕ ਦਿਨ ਪਿੰਡ ਵਿੱਚ ਬਿਜਲੀ ਬਿਲਕੁਲ ਨਹੀਂ ਸੀ। ਨਾ ਟੀਵੀ ਚੱਲ ਰਿਹਾ ਸੀ, ਨਾ ਮੋਬਾਈਲ ਚੱਲ ਰਿਹਾ ਸੀ, ਨਾ ਕੋਈ ਖੇਡਣ ਵਾਲਾ ਸੀ ਤੇ ਮਹਿਕ ਬਹੁਤ ਜ਼ਿਆਦਾ ਬੋਰ ਹੁੰਦੀ ਹੈ। ਉਸ ਨੂੰ ਸਮਝ ਨਹੀਂ ਆਉਂਦਾ ਕਿ ਉਹ ਕੀ ਕਰੇ। ਉਹ ਬਹੁਤ ਉਦਾਸ ਹੋਣ ਲੱਗ ਪੈਂਦੀ ਹੈ। ਉਹ ਇੱਧਰ ਉੱਧਰ ਦੇਖਦੀ ਹੈ, ਪਰ ਉਹਨੂੰ ਕੁਝ ਵੀ ਕਰਨ ਨੂੰ ਨਹੀਂ ਮਿਲਦਾ। ਇੰਨੇ ਨੂੰ ਉਹਦੇ ਦਾਦੀ ਜੀ ਕਮਰੇ ਚੋਂ ਬਾਹਰ ਆਉਂਦੇ ਹਨ। ਉਹਨਾਂ ਦੇ ਹੱਥ ਵਿੱਚ ਇੱਕ ਰੰਗ ਬਰੰਗੀ ਜਿਹੀ ਪੁਰਾਣੀ ਕਿਤਾਬ ਪਈ ਹੁੰਦੀ ਹੈ। ਦਾਦੀ ਜੀ ਮੁਸਕਰਾ ਰਹੇ ਸਨ। ਉਹਨਾਂ ਨੇ ਮਹਿਕ ਨੂੰ ਕਿਹਾ, "ਮਹਿਕ, ਇਹ ਕਿਤਾਬ ਪੜ੍ਹ ਲਓ।" ਪਰ ਮਹਿਕ ਨੂੰ ਕਿਤਾਬਾਂ ਪੜ੍ਹਨ ਦਾ ਬਿਲਕੁਲ ਸ਼ੌਂਕ ਨਹੀਂ ਸੀ। ਪਹਿਲੇ ਉਸਨੇ ਮਨਾ ਕਰ ਦਿੱਤਾ। ਫਿਰ ਕਿਉਂਕਿ ਹੋਰ ਕਰਨ ਨੂੰ ਕੁਝ ਵੀ ਨਹੀਂ ਸੀ, ਮਹਿਕ ਨੇ ਅਣਮਨੇ ਢੰਗ ਨਾਲ ਉਹ ਕਿਤਾਬ ਲੈ ਲਈ ਕਿ ਚਲੋ ਦੇਖਦੇ ਹਾਂ। ਜਿਵੇਂ ਹੀ ਉਹਨੇ ਕਿਤਾਬ ਖੋਲ੍ਹੀ, ਵੋਸ਼, ਉਹਨੂੰ ਏਦਾਂ ਲੱਗਾ ਜਿਵੇਂ ਜਾਦੂ ਹੋਇਆ ਹੋਵੇ, ਕਿਤਾਬ ਜਾਦੂਈ ਢੰਗ ਨਾਲ ਖੁੱਲ੍ਹ ਗਈ ਹੋਵੇ। ਜਿਵੇਂ ਹੀ ਕਿਤਾਬ ਖੁੱਲ੍ਹੀ, ਉਹਨੂੰ ਲੱਗਾ ਕਿ ਸ਼ੇਰ, ਜਿਹੜਾ ਫੋਟੋ ਵਿੱਚ ਸ਼ੇਰ ਸੀ, ਜਿਵੇਂ ਉਹ ਕਹਿ ਰਿਹਾ ਹੋਵੇ, "ਸਵਾਗਤ ਹੈ ਮਹਿਕ, ਜੰਗਲ ਦੇ ਵਿੱਚ ਤੁਹਾਡਾ ਸਵਾਗਤ ਹੈ।" ਫਿਰ ਉਹ ਅੱਗੇ ਜਾਂਦੀ ਹੈ ਤੇ ਉਹਨੂੰ ਇੱਕ ਰੈਬਿਟ ਮਿਲਦਾ ਹੈ, ਖਰਗੋਸ਼। ਖਰਗੋਸ਼ ਕਹਿੰਦਾ ਹੈ, "ਚਲੋ ਐਡਵੈਂਚਰ ਤੇ ਚੱਲੀਏ।" ਫਿਰ ਉਹਨੂੰ ਇੱਕ ਵੱਡਾ ਸਾਰਾ ਮੋਟਾ ਚੂਹਾ ਵੀ ਉੱਥੇ ਦਿਖਦਾ ਹੈ।
ਉਹਨੂੰ ਬਹੁਤ ਵਧੀਆ ਲੱਗਦਾ ਹੈ। ਉਹ ਦੇਖਦੀ ਹੈ ਕਿ ਰੈਬਿਟ ਨੇ ਐਨਕਾਂ ਪਾਈਆਂ ਹੋਈਆਂ ਹਨ। ਉਹਨੂੰ ਹੋਰ ਵੀ ਵਧੀਆ ਲੱਗਦਾ ਹੈ ਦੇਖ ਕੇ। ਫਿਰ ਉਹ ਰੈਬਿਟ ਦੇ ਨਾਲ ਅੱਗੇ ਐਡਵੈਂਚਰ ਤੇ ਤੁਰ ਪੈਂਦੀ ਹੈ। ਉਹ ਚੱਲਦੇ ਜਾਂਦੇ ਹਨ। ਭਾਂਤੀ ਭਾਂਤੀ ਦੇ ਜਾਨਵਰ ਉਹਨਾਂ ਨੂੰ ਦਿਖਦੇ ਹਨ, ਜਿਹੜੇ ਕਿ ਬੜੇ ਪਿਆਰੇ ਲੱਗਦੇ ਹਨ। ਓ ਮਾਈ ਗॉड! ਅੱਗੇ ਚਾਕਲੇਟ ਦਾ ਦਰਿਆ ਆਂਦਾ ਹੈ। ਚਾਰੇ ਪਾਸੇ ਚਾਕਲੇਟ ਹੀ ਚਾਕਲੇਟ ਹੈ। ਮਹਿਕ ਆਪਣੇ ਆਪ ਨੂੰ ਚਾਕਲੇਟ ਦੇ ਦਰਿਆ ਦੇ ਵਿਚਕਾਰ ਪਾਉਂਦੀ ਹੈ। ਉਹ ਬਹੁਤ ਖੁਸ਼ ਹੁੰਦੀ ਹੈ। ਉਹਦਾ ਜਿੰਨਾ ਦਿਲ ਕਰਦਾ ਹੈ, ਉਹ ਚਾਕਲੇਟ ਖਾਂਦੀ ਹੈ। ਉੱਥੇ ਹੋਰ ਵੀ ਬੜੀਆਂ ਸਾਰੀਆਂ ਚੀਜ਼ਾਂ ਪਈਆਂ ਹੋਈਆਂ ਸਨ। ਰੈਬਿਟ ਵੀ ਉਹਦੇ ਨਾਲ ਚਾਕਲੇਟ ਖਾਂਦਾ ਹੈ। ਉਹ ਬੜੀ ਹੈਰਾਨ ਹੋ ਕੇ ਚਾਕਲੇਟ ਦੇ ਦਰਿਆ ਨੂੰ ਦੇਖਦੀ ਹੈ ਤੇ ਬੜੀ ਖੁਸ਼ ਹੁੰਦੀ ਹੈ। ਉਹਦੇ ਨਾਲ ਰੈਬਿਟ, ਚੂਹਾ, ਜਾਨਵਰ ਵੀ ਨਾਲ ਹੀ ਸਨ। ਉਹ ਸਾਰੇ ਬੜੇ ਉਹਨੂੰ ਖੁਸ਼ ਦੇਖ ਕੇ ਖੁਸ਼ ਹੁੰਦੇ ਹਨ। ਫੇਰ ਇੱਕ ਪੇੜ ਨਜ਼ਰ ਆਉਂਦਾ ਹੈ। ਪੇੜ ਦੇ ਫਲ ਜਿਵੇਂ ਚਮਕ ਰਹੇ ਸਨ। ਉੱਥੇ ਇੱਕ ਸ਼ੇਰ ਸੀ ਪੇੜ ਦੇ ਨੀਚੇ। ਸ਼ੇਰ ਉਹਨੂੰ ਦੱਸਦਾ ਹੈ ਮਹਿਕ ਨੂੰ ਕਿ ਇਹ ਸਾਰੇ ਫਲ ਜਿਹੜੇ ਫਲ ਵਰਗੇ ਦਿਖਦੇ ਪਏ ਹਨ, ਇਹ ਅਸਲ 'ਚ ਕਿਤਾਬਾਂ ਹਨ ਔਰ ਇਹਨਾਂ ਕਿਤਾਬਾਂ ਦੇ ਵਿੱਚ ਹਰ ਇੱਕ ਕਿਤਾਬ ਦੇ ਵਿੱਚ ਇੱਕ ਨਵੀਂ ਕਹਾਣੀ ਹੈ। ਬਹੁਤ ਹੀ ਸੋਹਣੀ, ਬਹੁਤ ਹੀ ਇੰਟਰਸਟਿੰਗ ਕਹਾਣੀ ਹੈ। ਬੜੀਆਂ ਦਿਲਚਸਪ ਕਹਾਣੀਆਂ ਹਨ, ਜਿਹੜੀਆਂ ਕਿ ਇੱਦਾਂ ਮਹਿਸੂਸ ਕਰਵਾਉਂਦੀਆਂ ਹਨ ਜਿਵੇਂ ਬੱਚਾ ਉਸ ਕਹਾਣੀ ਦੇ ਵਿੱਚ ਪਹੁੰਚ ਹੀ ਗਿਆ ਹੋਵੇ। ਮਹਿਕ ਕਹਿੰਦੀ ਹੈ ਕਿ ਇਹ ਤਾਂ ਬਹੁਤ ਵਧੀਆ ਕਿਤਾਬ ਹੈ। ਕਿਤਾਬ ਪੜ੍ਹ ਕੇ ਤਾਂ ਉਸ ਨੂੰ ਟੀਵੀ ਦੇਖਣ ਨਾਲੋਂ ਵੀ ਜ਼ਿਆਦਾ ਮਜ਼ਾ ਆਇਆ ਹੈ। ਅਚਾਨਕ ਕਿਤਾਬ ਬੰਦ ਹੋ ਗਈ ਔਰ ਮਹਿਕ ਕਹਿੰਦੀ ਹੈ ਕਿ ਅਰੇ, ਇਹ ਤਾਂ ਸਭ ਤੋਂ ਵਧੀਆ ਦੁਨੀਆ ਹੈ, ਮੈਂ ਵਾਪਿਸ ਆ ਗਈ। ਦਾਦੀ ਜੀ ਕਹਿੰਦੇ ਹਨ, ਬੇਟੀ, ਕਿਤਾਬ ਤੁਹਾਨੂੰ ਜਿੱਥੇ ਵੀ ਲੈ ਕੇ ਜਾ ਸਕਦੀ ਹੈ, ਉੱਥੇ ਹੋਰ ਕੋਈ ਨਹੀਂ ਲੈ ਕੇ ਜਾ ਸਕਦਾ। ਮਹਿਕ ਕਹਿੰਦੀ ਹੈ, ਹਾਂ ਦਾਦੀ ਜੀ, ਹੁਣ ਮੈਂ ਸਮਝ ਗਈ। ਜੇ ਕੁਝ ਹੋਰ ਨਾ ਹੋਵੇ ਤਾਂ ਕਿਤਾਬ ਹੀ ਸਭ ਤੋਂ ਸੱਚਾ ਸਾਥੀ ਹੈ। ਤੇ ਹੁਣ ਅੱਜ ਤੋਂ ਬਾਅਦ ਕਿਤਾਬ ਹੀ ਮੇਰੀ ਸਭ ਤੋਂ ਵਧੀਆ ਦੋਸਤ ਹੋਏਗੀ, ਮੇਰੀ ਜਾਦੂਈ ਦੋਸਤ। ਜਾਦੂਈ ਦੋਸਤ ਕਿਉਂ? ਕਿਉਂਕਿ ਕਿਤਾਬ ਪੜ੍ਹ ਕੇ ਤੁਸੀਂ ਆਪਣੇ ਆਪ ਨੂੰ ਉੱਥੇ ਹੀ ਮਹਿਸੂਸ ਕਰਦੇ ਹੋ ਜੋ ਉਹ ਕਿਤਾਬ ਦੇ ਵਿੱਚ ਦੱਸਿਆ ਹੁੰਦਾ ਹੈ। ਸੋ ਕਿਤਾਬਾਂ ਇਨਸਾਨ ਦੀਆਂ ਸਭ ਤੋਂ ਵਧੀਆ ਦੋਸਤ ਹਨ। ਸਾਰੇ ਬੱਚਿਆਂ ਨੂੰ ਕਿਤਾਬ ਪੜ੍ਹਨੀ ਚਾਹੀਦੀ ਹੈ। ਸੋ ਬੱਚਿਓ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਕਹਾਣੀ? ਤੁਸੀਂ ਵੀ ਕਿਤਾਬਾਂ ਪੜ੍ਹੋਗੇ ਨਾ? ਚਲੋ ਜੀ, ਤੇ ਹੁਣ ਅਗਲੀ ਗਤੀਵਿਧੀ ਹੈ ਅੱਜ ਦੀਆਂ ਗਤੀਵਿਧੀਆਂ। ਵਿਧੀਆਂ ਦੇ ਵਿੱਚ ਅੱਜ ਹੈ ਵਰਨਮਾਲਾ ਗੀਤ, ਮੁਦਰਾਵਾਂ ਅਤੇ ਧੁਨੀ ਰਾਹੀਂ ਮੁਹਾਰਨੀ ਦਾ ਉਚਾਰਨ।
ਸੋ ਇਹ ਤੁਸੀਂ ਕਰਨੀਆਂ ਨੇ। ਤੇ ਅੱਜ ਦੇ ਆਮ ਗਿਆਨ ਦੇ ਪ੍ਰਸ਼ਨ ਨੇ, ਸਰਸਾ ਨਦੀ ਦੇ ਕੰਢੇ ਸਿੰਘਾਂ ਦੇ ਜੱਥੇ ਦੀ ਅਗਵਾਈ ਕਿਸ ਨੇ ਕੀਤੀ ਸੀ? ਸ਼ਹੀਦੀ ਹਫ਼ਤਾ ਆਉਣ ਵਾਲਾ ਬੱਚਿਓ, ਸੋ ਇਹ ਤੁਹਾਨੂੰ ਪਤਾ ਹੋਣੇ ਚਾਹੀਦੇ ਹੈ। ਸੋ ਸਰਸਾ ਨਦੀ ਦੇ ਕੰਢੇ ਸਿੰਘਾਂ ਦੇ ਜੱਥੇ ਦੀ ਅਗਵਾਈ ਕਿਸਨੇ ਕੀਤੀ ਸੀ? ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ। ਦੂਸਰਾ ਪ੍ਰਸ਼ਨ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਪਾਰ ਕਰਕੇ ਕਿੱਥੇ ਪਹੁੰਚੇ ਸਨ? ਉਹ ਪਹੁੰਚੇ ਸਨ ਸ੍ਰੀ ਚਮਕੌਰ ਸਾਹਿਬ ਵਿੱਚ। ਤੀਸਰਾ ਪ੍ਰਸ਼ਨ ਹੈ, ਗਣਤੰਤਰ ਦਿਵਸ ਕਦੋਂ ਮਨਾਇਆ ਜਾਂਦਾ ਹੈ? ਸੌਰੀ, 26 ਜਨਵਰੀ ਨੂੰ। ਤੇ ਚੌਥਾ ਪ੍ਰਸ਼ਨ ਹੈ, ਪੰਜਾਬ ਦਾ ਖੇਤਰਫਲ ਕਿੰਨਾ ਹੈ? ਇਹ ਹੈਗਾ 50,362 ਵਰਗ ਕਿਲੋਮੀਟਰ। ਆਖਰੀ ਪ੍ਰਸ਼ਨ ਹੈ, ਪੰਜਾਬ ਦਾ ਕਿਹੜਾ ਸ਼ਹਿਰ ਫਰਨੀਚਰ ਦਾ ਸਮਾਨ ਬਣਾਉਣ ਲਈ ਮਸ਼ਹੂਰ ਹੈ? ਜੀ, ਉਹ ਹੈ ਕਰਤਾਰਪੁਰ। ਤੇ ਹੁਣ ਹੈ ਅੱਜ ਦੀ ਬੁਝਾਰਤ। ਇੱਧਰ ਕਾਠ ਉੱਧਰ ਕਾਠ, ਵਿੱਚ ਬੈਠਾ ਜਗਨਨਾਥ। ਫਿਰ ਤੋਂ, ਇੱਧਰ ਕਾਠ ਉੱਧਰ ਕਾਠ, ਵਿੱਚ ਬੈਠਾ ਜਗਨਨਾਥ। ਤੇ ਇਹਦਾ ਉੱਤਰ ਹੈ ਅਖਰੋਟ। ਆਓ ਹੁਣ ਕਰ ਲਈਏ ਅੱਜ ਦੇ ਸ਼ਬਦ। ਪਹਿਲਾ ਸ਼ਬਦ ਹੈ ਪੋਲਾਈਟ। POLITE, polite. Polite ਦਾ ਮਤਲਬ ਹੁੰਦਾ ਨਿਮਰ ਹੋਣਾ, ਮਿੱਠਾ ਸੁਭਾਅ ਹੋਣਾ। ਦੂਸਰਾ ਵਰਡ ਹੈ ਰੂਡ। RUDE, rude. Rude ਹੁੰਦਾ ਸਖਤ, ਕਿਸੇ ਨਾਲ ਤਲਖੀ ਨਾਲ ਬੋਲਣਾ ਹੈ ਨਾ, ਉਹਨੂੰ ਰੂਡ ਕਹਿੰਦੇ ਆ। ਜੈਂਟਲ, GENTLE, gentle ਵੀ ਹੁੰਦਾ ਬੜਾ ਵਿਨਮਰ, ਜਿਹਨੂੰ ਜੈਂਟਲਮੈਨ ਕਹਿੰਦੇ ਆ ਨਾ, ਜਿਹਦੇ ਮੈਨਰਸ ਬੜੇ ਅੱਛੇ ਹੁੰਦੇ ਆ, ਬੋਲਣ ਚਾਲਣ ਦਾ ਜਿਹਨੂੰ ਪਤਾ ਹੁੰਦਾ ਹੈ। Harsh, HARSH, harsh. Harsh ਵੀ ਹੁੰਦਾ ਕਠੋਰ। ਤੇ ਲਾਸਟ ਵਰਡ ਹੈ ਕਾਈਂਡ, KIND, kind ਦਾ ਮਤਲਬ ਦਿਆਲੂ। ਤੇ ਹੁਣ ਵਾਰੀ ਆ ਗਈ ਹੈ Tongue Twister ਦੀ। ਤੇ ਅੱਜ ਦਾ Tongue Twister ਹੈ ਡੈਡੀ ਡਰਾਜ਼ ਡੋਰਸ। ਕਿਹੜੀ ਆਵਾਜ਼ ਦੇ ਉੱਤੇ ਅੱਜ, ਕਿਹੜੀ ਸਾਊਂਡ ਤੇ? ਡੀ ਤੇ। Daddy draws doors, daddy draws doors, daddy draws doors. Thank you. Have a nice day.